ਸਰ, ਬਾਹਰ ਨਾ ਲਾਓ ਸਮਾਨ। ਅੱਜ ਤੁਸੀਂ ਚੱਕ ਲੈਣਾ ਸ਼ੁਰੂ, ਇੱਥੋਂ ਹੀ ਕਰਨਾ ਵੀ ਆਪਾਂ।
ਭਾਜੀ, ਬੈਕ ਕੀ ਅਰੇ ਪਿੱਛੇ ਕਰ ਲਓ, ਪਿੱਛੇ ਪਿੱਛੇ, ਲਾਈਨ ਤੋਂ ਪਿੱਛੇ ਕਰ ਲਓ ਆਪਣਾ।
ਇਹਨੂੰ ਫੜੋ ਯਾਰ।
ਚਲੋ ਪਿੱਛੇ ਲਾਈ ਕਰੋ ਪਿੱਛੇ।
ਚੱਕ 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 ਇੱਥੇ।
ਤਹਿ ਬਜਾਰੀ ਵਿਭਾਗ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ, ਜਿਨ੍ਹਾਂ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਗਿਆ, ਇਨਕਰੋਚਮੈਂਟ ਕੀਤੀ ਗਈ ਹੈ, ਉਹਨਾਂ ਦੀਆਂ ਦੁਕਾਨਾਂ ਤੇ ਸਮਾਨ ਚੁੱਕ ਚੁੱਕ ਕੇ ਗੱਡੀ ਦੇ ਵਿੱਚ ਰੱਖੇ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਜੋ ਕਿ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ। ਨਗਰ ਨਿਗਮ ਦੀ ਤਹਿ ਬਜਾਰੀ ਵਿਭਾਗ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਨੇ, ਜਿਸ ਦੇ ਵਿੱਚ ਕਈ ਵਿਭਾਗ ਵੱਲੋਂ ਮਿਲ ਕੇ ਕਈ ਜਿਹੜੇ ਚੌਂਕ ਅਤੇ ਜਿਹੜੇ ਬਾਜ਼ਾਰਾਂ ਨੇ, ਉਹਨਾਂ ਦੇ ਵਿੱਚ ਜਿਹੜੇ ਇਨਕਰੋਚਮੈਂਟ ਕੀਤੀ ਗਈ ਹੈ, ਉਸ ਨੂੰ ਲੈ ਕੇ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੌਰਾਨ ਜਿਹੜੇ ਦੁਕਾਨਦਾਰ ਨੇ ਉਹ ਅਪੀਲ ਵੀ ਕਰਦੇ ਹੋਏ ਨਜ਼ਰ ਆਉਂਦੇ ਨੇ ਕਿ ਉਹਨਾਂ ਦੀ ਦੁਕਾਨ ਛੱਡ ਦਿੱਤੀ ਜਾਵੇ, ਪਰ ਦੇਖ ਸਕਦੇ ਹੋ, ਬਿਨਾਂ ਕਿਸੇ ਨੂੰ ਛੱਡਿਆ ਨਹੀਂ ਜਾਵੇਗਾ ਜੁਰਮਾਨੇ ਤੋਂ ਤੇ ਜੁਰਮਾਨਾ ਲੈਣ ਤੋਂ ਬਾਅਦ ਹੀ ਸਮਾਨ ਵਾਪਸ ਕਰਨ ਬਾਰੇ ਗੱਲ ਕਹੀ ਜਾ ਰਹੀ ਹੈ।